ਮੈਂ ਕੈਮਰਾ
ਉਹ ਨਾ ਬਚੋ ਜੀ।
ਆ ਜ਼ਮੀਨ ਇਹਨਾਂ ਦੀ। ਅੱਛਾ, ਤੇ ਆ ਗਊਸ਼ਾਲਾ ਵਾਲਿਆਂ ਤੋਂ ਨਗਰ ਕੌਂਸਲ
ਆਪਣੀ ਗਊਸ਼ਾਲਾ ਦੀ। ਉਹ ਵੀ ਡੰਪ ਬਣਾਇਆ ਸੀਗਾ ਆਪਾਂ ਨੇ।
ਤਾਇਆ ਜੀ ਦੀ ਖੁਸ਼ੀ ਰਹਿ ਗਈ। ਮੈਂ ਕਿਹਾ ਇਧਰੋਂ ਬਣਾ ਲਾ ਮੇਰਾ ਫੋਨ।
ਏਰੀਏ 'ਚ ਇਹ ਪਾਣੀ ਉਹਨਾਂ ਦੇ ਮੋਟਰਾਂ ਵਿੱਚ ਹੀ ਆਉਣ ਲੱਗ ਗਿਆ।
ਝੱਗ ਵਾਲਾ ਪਾਣੀ ਵਾਪਸ ਗਈ ਹੈ।
ਧਰਤੀ ਬਿਮਾਰੀਆਂ ਦਾ ਖਤਰਾ ਉਹਦੇ ਕਰਕੇ ਫੈਲਿਆ।
ਸੀਵਰੇਜ ਵਾਲਾ।
ਜਿਹੜੇ ਨੇੜੇ ਇੱਕ ਮਿੰਟ ਇਹਨਾਂ
ਮੈਂ ਨਾ ਜੀ, ਤੁਸੀਂ ਕਰ ਲਿਆ ਬਣਾ ਜੀ।
ਕਰਦਾ ਕਰਦਾ।
ਕੀ ਨਾਮ ਆ ਜੀ ਤੁਹਾਡਾ?
ਮੈਂ ਮਨਿੰਦਰ ਸਿੰਘ ਸੇਖੋਂ, ਰਾਸ਼ਟਰੀ ਪੰਜਾਬੀ ਮਹਾਸਭਾ ਸੂਬਾ ਪ੍ਰਧਾਨ ਪੰਜਾਬ। ਅੱਜ ਮੌੜ ਮੰਡੀ ਦੇ ਐਸਟੀਪੀ ਪਲਾਂਟ ਤੋਂ ਤੁਹਾਡੇ ਸਨਮੁਖ ਹੋ ਰਿਹਾ। ਇਸ ਮੁੱਦੇ ਨੂੰ ਮੰਡੀ ਵਾਸੀ ਤੇ ਹੋਰ ਵੀ ਜਿਹੜੇ ਵੱਖ-ਵੱਖ ਸਾਡੇ ਪਿੰਡਾਂ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਵਾਸੀ ਨੇ, ਉਹ ਜਾਣਦੇ ਨੇ। ਇਹ ਸੀਵਰੇਜ ਦਾ ਇਸ਼ੂ ਜਿਹੜਾ ਹੈ, ਇਹ ਪਿਛਲੇ ਲੰਬੇ ਸਮੇਂ ਤੋਂ ਮੌੜ ਮੰਡੀ ਵਾਲਿਆਂ ਵਾਸਤੇ ਜੀ ਦਾ ਜੰਜਾਲ ਬਣਿਆ ਹੋਇਆ। ਮੈਂ ਇੱਥੇ ਮੇਰੇ ਆਉਣ ਦਾ ਕਾਰਨ ਇਹ ਸੀਗਾ ਕਿ ਅਸੀਂ ਇਹਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੁੰਦੇ ਸੀ। ਸਾਡੇ ਹਲਕਾ ਦੇ ਐਮਐਲਏ ਸਾਹਿਬ ਨੇ ਪਿਛਲੀ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇਹਦਾ ਉਦਘਾਟਨ ਕਰਿਆ। ਅਸੀਂ ਉਹਨਾਂ ਨੂੰ ਦੋ ਮਹੀਨੇ ਸਮਾਂ ਦਿੱਤਾ ਵੀ ਜਿਹੜੇ ਮੰਡੀ ਦੇ ਹਾਲਾਤ ਕੁਝ ਸੁਧਰ ਜਾਣ। ਅੱਜ ਦੇ ਤਾਜ਼ਾ ਹਾਲਾਤ ਇਹ ਨੇ ਵੀ ਇੱਥੇ ਜਿਹੜੇ ਦੋ ਮੋਟਰਾਂ ਬੰਦ ਪਈਆਂ ਨੇ, ਜਦੋਂ ਅਸੀਂ ਇੱਥੇ ਖੜ੍ਹ ਕੇ ਅੱਜ ਮੌਕਾ ਵੇਖ ਰਹੇ ਹਾਂ, ਇੱਕ ਮੋਟਰ ਚੱਲ ਰਹੀ ਹੈ, ਮਤਲਬ ਪੱਚੀ ਤੋਂ ਤੀਹ ਪਰਸੈਂਟ ਕੰਮ ਚੱਲ ਰਿਹਾ, ਸੱਤਰ ਪਰਸੈਂਟ ਬੰਦ ਹੈ। ਜਿਹੜਾ ਪੁਰਾਣਾ ਕੰਮ ਇੱਥੇ ਹੋਇਆ ਹੋਇਆ ਸੀਗਾ, ਟਰੀਟਮੈਂਟ ਕਰਕੇ ਅੱਗੇ ਪਾਣੀ ਦੀ ਨਿਕਾਸੀ ਹੋਣੀ ਸੀ, ਉਹ ਮੁਕੰਮਲ ਤੌਰ ਤੇ ਬੰਦ ਹੈ। ਅਤੇ ਨਾਲ ਹੀ ਬਿਨਾਂ ਬਰਸਾਤਾਂ ਤੋਂ ਵੀ ਅੱਜ ਮੰਡੀ ਵਾਸੀ ਧਰਨਾ ਲਾਉਣ ਲਈ ਮੌਜੂਦ ਨੇ। ਜਿਸ ਵੇਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਕੱਲ੍ਹ ਨੂੰ ਐਸਡੀਐਮ ਦਫ਼ਤਰ ਦਾ ਜਿਹੜਾ ਹੈਗਾ, ਵੱਡੇ ਮੋੜ ਦੇ ਜਿਹੜੇ ਨਾਗਰਿਕ ਹੈਗੇ ਨੇ, ਸਾਡੇ ਉੱਥੋਂ ਦੇ ਬਾਸ਼ਿੰਦੇ ਹੈਗੇ ਨੇ, ਉਹਨਾਂ ਵੱਲੋਂ ਪੁਤਲਾ ਫੂਕ ਜਿਹੜਾ ਰੋਸ ਮੁਜ਼ਾਹਰਾ ਰੱਖਿਆ ਗਿਆ, ਉਹਦਾ ਕਾਰਨ ਵੀ ਇਹ ਸੀਵਰੇਜ ਦੀ ਜਿਹੜੀ ਹੈ ਇਸ਼ੂ ਹੈਗਾ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਆਪਦੇ ਮਾਧਿਅਮ ਰਾਹੀਂ ਸਰਕਾਰ ਨੂੰ ਅਤੇ ਸਾਡੇ ਹਲਕਾ ਦੇ ਐਮਐਲਏ ਸਾਹਿਬ ਨੂੰ ਕਿ ਥੋੜ੍ਹਾ ਜਿਹਾ ਰਾਜਨੀਤੀ ਨੂੰ ਪਿੱਛੇ ਰੱਖ ਕੇ ਜਿਹੜੇ ਸਹੀ ਹਾਲਾਤ ਨੇ ਮੰਡੀ ਦੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਹੱਲ ਕਰਾਉਣ, ਨਾ ਕਿ ਸਿਰਫ ਉਦਘਾਟਨਾਂ ਤੱਕ ਸੀਮਿਤ ਰੱਖਣ। ਤੇ ਜੇ ਇਹਦਾ ਹੱਲ ਨਹੀਂ ਹੁੰਦਾ, ਹਰ ਵਾਰ ਮੈਂ ਦੀ ਤਰ੍ਹਾਂ ਮੈਂ ਦੁਹਰਾਉਣਾ ਕਿ ਮਾਣਯੋਗ ਕੋਰਟ ਦੇ ਵਿੱਚ ਤਾਂ ਸਾਡੇ ਵੱਲੋਂ ਜਨਹਿਤ ਯਾਚਕਾ ਚੱਲ ਹੀ ਰਹੀ ਹੈ। ਕੋਰਟ ਨੇ ਇਹਨਾਂ ਤੋਂ ਕਈ ਵਾਰ ਸੰਗਿਆਨ ਤੇ ਐਫੀਡੇਵਿਟ ਵੀ ਮੰਗੇ, ਜਿੱਥੇ ਗੁੰਮਰਾਹ ਕਰਨ ਵਾਲੇ ਜਿਹੜੇ ਹੈਗੇ ਨੇ ਜਵਾਬ ਸਰਕਾਰੀ ਅਧਿਕਾਰੀਆਂ ਵੱਲੋਂ ਦਿੱਤੇ ਗਏ ਨੇ। ਪਰ ਰੋਸ ਨੂੰ ਵੇਖਦਿਆਂ ਹੋਇਆਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵੀਂ ਰੂਪਰੇਖਾ ਲੀਕ ਕੇ, ਜਿਸ ਤਰ੍ਹਾਂ ਮੈਂ ਪਹਿਲਾਂ ਦੁਹਰਾਇਆ ਵੀ ਕੱਲ੍ਹ ਨੂੰ ਜਿਹੜਾ ਹੈਗਾ ਹੈਗਾ ਇੱਥੇ ਪੁਤਲਾ ਫੂਕ ਮੁਜ਼ਾਹਰਾ ਜਿਹੜਾ ਸਰਕਾਰ ਦਾ ਮੰਡੀ ਵਾਸੀਆਂ ਵੱਲੋਂ ਕਰਿਆ ਜਾਣਾ ਹੈ, ਸਾਨੂੰ ਇਦਾਂ ਦੇ ਸੰਘਰਸ਼ ਫੇਰ ਤੋਂ ਕਰਨੇ ਪੈਣੇ ਆ। ਜਿਸ ਤਰ੍ਹਾਂ ਪਹਿਲਾਂ ਭੁੱਖ ਹੜਤਾਲ ਕਰਨੀ ਪਈ, ਬਾਜ਼ਾਰ ਬੰਦ ਰਹੇ, ਧਰਨੇ ਲੱਗੇ। ਮੈਂ ਇਹਨਾਂ ਚੀਜ਼ਾਂ ਦੇ ਵਿੱਚ ਖੱਜਲ ਖੁਆਰੀ ਮੰਡੀ ਵਾਸੀਆਂ ਦੀ ਅਸੀਂ ਨਹੀਂ ਚਾਹੁੰਦੇ। ਸੋ ਮੈਂ ਇੱਕ ਵਾਰ ਫੇਰ ਅੱਜ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਮਾਧਿਅਮ ਰਾਹੀਂ ਇਹ ਵਿਸ਼ਵਾਸ ਦਿਵਾਉਣਾ ਵੀ ਅਸੀਂ ਇਹਨੂੰ ਲੜਾਈ ਨੂੰ ਲੜਾਂਗੇ। ਪਰ ਸਰਕਾਰ ਨੂੰ ਅੱਜ ਮੈਂ ਚਾਹੂੰਗਾ ਕਿ ਤੁਸੀਂ ਆਪਣੇ ਕੈਮਰੇ ਜ਼ਰੀਏ ਜਿਹੜੇ ਹਾਲਾਤ ਨੇ ਉਹ ਦਿਖਾਓ ਵੀ ਦੋ ਮੋਟਰਾਂ ਬੰਦ ਨੇ, ਇੱਕ ਮੋਟਰ ਚੱਲ ਰਹੀ ਹੈ ਤੇ ਕੋਈ ਬਰਸਾਤਾਂ ਦਾ ਐਸਾ ਸੀਜ਼ਨ ਨਹੀਂ ਹੈਗਾ, ਤਾਂ ਵੀ ਲੋਕ ਜਿਹੜਾ ਹੈਗੇ ਅੱਜ ਸੀਵਰੇਜ ਦੇ ਨਾਲ ਜਿਹੜੇ ਗ੍ਰਸਤ ਹੈਗੇ ਨੇ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਨਾਲ ਇੱਥੇ ਇੱਕ ਛੋਟੀ ਜਿਹੀ ਗੱਲ ਮੈਂ ਹੋਰ ਦੱਸਣੀ ਚਾਹੂੰਗਾ ਵੀ ਹਸਪਤਾਲ ਜਿੱਥੇ ਲੋਕਾਂ ਦੀ ਜਾਨ ਮਾਲ ਦਾ ਰਾਖੀ ਹੋਣੀ ਚਾਹੀਦੀ ਹੈ, ਹਸਪਤਾਲ ਦੇ ਪਿੱਛੇ ਅੱਜ ਹਾਲਾਤ ਐਸੇ ਬਣੇ ਗਏ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਐਂਬੂਲੈਂਸ ਜੋ ਕਿ ਇੱਕ ਮਰੀਜ਼ ਨੂੰ ਲੈ ਕੇ ਜਾ ਰਹੀ ਸੀਗੀ, ਜਿਹਦੀ ਜਾਨ ਖਤਰੇ ਵਿੱਚ ਹੁੰਦੀ ਹੈ ਜਦ ਅਸੀਂ ਐਂਬੂਲੈਂਸ ਦੀ ਜਿਹੜੀ ਸੇਵਾ ਲੈਂਦੇ ਆ, ਉਹ ਵੀ ਸੀਵਰੇਜ ਦੇ ਨਾਕਾਮ ਪ੍ਰਬੰਧਾਂ ਕਰਕੇ ਜਿਹੜਾ ਐਂਬੂਲੈਂਸ ਨੂੰ ਉੱਥੇ ਜਿਹੜਾ ਹੈਗਾ ਕਿ ਹਾਦਸਾਗ੍ਰਸਤ, ਜਾਨ ਮਾਲ ਦਾ ਜਿਹੜਾ ਖਿਲਵਾੜ ਹੋ ਰਿਹਾ। ਆਪ ਸਭ ਨੂੰ ਬੇਨਤੀ ਹੈ ਕਿ ਆਪਾਂ ਆਪਣੇ ਆਪਣੇ ਵਾਰਡ, ਆਪਣੇ ਆਪਣੇ ਪਿੰਡਾਂ ਤੋਂ ਉੱਪਰ ਉੱਠ ਕੇ ਇੱਕ ਮੰਡੀ ਦਾ ਏਕਾ ਕਰਕੇ ਇਸ ਸਮੱਸਿਆ ਵਿੱਚ ਰਲ ਮਿਲ ਕੇ ਲੜਾਈ ਲੜੀਏ ਤੇ ਆਪ ਸਭ ਦੇ ਸਹਿਯੋਗ ਲਈ ਮੈਂ ਧੰਨਵਾਦੀ ਹਾਂ। ਅਤੇ ਨਾਲ ਹੀ ਮੈਂ ਇੱਕ ਵਾਰ ਫੇਰ ਸਰਕਾਰ ਨੂੰ ਇਹ ਤਾੜਨਾ ਕਰਦਾ ਕਿ ਜੇ ਇਹ ਮਸਲਾ ਹੱਲ ਨਾ ਹੋਇਆ, ਸਾਲ ਇੱਕ ਰਹਿ ਗਿਆ ਤੇ ਲੋਕਾਂ ਨੂੰ ਤੁਸੀਂ ਲੋਕ ਕਚਹਿਰੀ ਦੇ ਵਿੱਚ ਪੇਸ਼ ਹੋਣਾ ਹੈ, ਉੱਥੇ ਤੁਸੀਂ ਜਵਾਬ ਦਿੱਤਾ ਸੋਥੋਂ ਬਣਨਾ ਨਹੀਂਗਾ। ਤੇ ਇਸ ਲਈ ਜਿਹੜੀ ਕੁੰਭਕਰਨੀ ਨੀਂਦ ਤੋਂ ਜਾਗ ਕੇ ਇਸ ਮਸਲੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਜੀ।
ਸਰਕਾਰੀ ਹਸਪਤਾਲ ਮੌੜ ਮੰਡੀ ਜੋ ਪਹਿਲਾਂ ਹੀ ਜਿਹੜਾ ਹੈਗਾ ਕਿ ਮੁੱਢਲੀਆਂ ਸਹੂਲਤਾਂ ਤੋਂ ਨਿਰਾਦਰ ਹੈ, ਜਿੱਥੇ ਪੂਰੇ ਕਰਮਚਾਰੀ ਹੈ ਨਹੀਂ, ਜਿੱਥੇ ਚੌਕੀਦਾਰ ਹੈ ਨਹੀਂ, ਜਿੱਥੇ ਡਾਕਟਰਾਂ ਦੀ ਸੇਵਾਵਾਂ ਹੈ ਨਹੀਂ, ਉਹਨੂੰ ਬਿਲਕੁਲ ਇੱਕ ਕੂੜਾਦਾਨ ਬਣਾ ਕੇ ਉੱਥੇ ਅੱਜ ਜਿਹੜਾ ਵੇਸਟ ਮਟੀਰੀਅਲ ਹੈ ਉਹ ਡੰਪ ਕੀਤਾ ਜਾ ਰਿਹਾ ਹੈ। ਉੱਥੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਉੱਥੇ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਉੱਥੇ ਡੋਲ੍ਹਿਆ ਜਾ ਰਿਹਾ ਹੈ, ਜਿਹਦੇ ਕਰਕੇ ਸਾਰਾ ਜਿਹੜੀ ਹੈਗੀ ਹੈ ਉੱਥੇ ਬਿਮਾਰੀਆਂ, ਕਾਲਾ ਪੀਲੀਆ, ਜੌਂਡਿਸ, ਕੈਂਸਰ, ਇਸ ਤਰ੍ਹਾਂ ਦੀਆਂ ਵੱਖ-ਵੱਖ ਬਿਮਾਰੀਆਂ ਜਿਹੜੀਆਂ ਫੈਲਣ ਦਾ ਡਰ ਹੈ। ਤੇ ਹਸਪਤਾਲ ਬਿਲਕੁਲ ਜਿਹੜਾ ਹੈਗਾ ਹਾਰਟ ਹੈ, ਬਿਲਕੁਲ ਮੰਡੀ ਦੇ ਵਿੱਚ ਹੈ, ਤਾਂ ਉੱਥੋਂ ਜਿਹੜੇ ਹੋਰ ਮੰਡੀ ਵਾਸੀ ਨੇੜੇ ਤੇੜੇ ਦੇ ਦੁਕਾਨਦਾਰ ਨੇ, ਉਹਨਾਂ ਨੂੰ ਵੀ ਗੰਭੀਰ ਸਮੱਸਿਆ ਆ ਰਹੀਆਂ ਨੇ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਵੀ ਸੀਵਰੇਜ ਦੇ ਮੁੱਦੇ ਦੇ ਨਾਲ ਨਾਲ ਹੁਣ ਇੱਕ ਹਸਪਤਾਲ ਦਾ ਮੁੱਦਾ ਵੀ ਇਹਨਾਂ ਨੇ ਜਿਹੜਾ ਹੈ ਇਹਦੇ ਵਿੱਚ ਖੜਾ ਕਰ ਲਿਆ, ਤਾਂ ਇਸ ਨੂੰ ਅਤੀ ਗੰਭੀਰਤਾ ਨਾਲ ਲੈਣ ਦੀ ਅੱਜ ਜ਼ਰੂਰਤ ਹੈ। ਟੈਂਪਰੇਰੀ ਬਣਾਇਆ ਗਿਆ ਸੀਗਾ, ਇਹ ਇੱਕ ਟੈਂਪਰੇਰੀ ਜਿਹੜੀ ਸਹੂਲਤ ਦਿੱਤੀ ਗਈ ਸੀਗੀ ਮੰਡੀ ਵਾਸੀਆਂ ਵੱਲੋਂ ਸਹਿਯੋਗ ਦੇ ਕੇ, ਜ਼ਮੀਨ ਦੇ ਕੇ ਨਗਰ ਕੌਂਸਲ ਨੂੰ, ਅੱਜ ਇਹਨੂੰ ਪੱਕੇ ਤੌਰ ਤੇ ਗੰਦਗੀ ਦੀ ਜਿਹੜੀ ਜਗ੍ਹਾ ਬਣਾ ਦਿੱਤੀ ਗਈ ਹੈ। ਤਾਂ ਜ਼ਿਮੀਂਦਾਰਾਂ ਦੇ ਜਿਹੜੀ ਆਪਣਾ ਪਾਣੀ ਫਸਲਾਂ ਲਈ ਲਾਉਂਦੇ ਆ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਹੈ। ਜਿਹੜੀ ਸਾਡੀ ਗਊਸ਼ਾਲਾ ਹੈ, ਉਹਨੂੰ ਇਹਦੇ ਨਾਲ ਬੜੀ ਹਾਨੀ ਹੋ ਰਹੀ ਹੈ, ਉਹਦੀ ਦੀਵਾਰ ਸਾਰੀ ਆਲਮੋਸਟ ਗਿਰਨ ਵਾਲੀ ਹੈਗੀ। ਸੋ ਇਸ ਟੈਂਪਰੇਰੀ ਜਿਹੜਾ ਕੰਮ ਚਲਾਊ ਹੈ, ਇਹਦੇ ਨਾਲ ਕੰਮ ਚਲਾਊ ਤਰੀਕੇ ਨਾਲ ਹੀ ਇੱਥੇ ਸਰਕਾਰ ਸਾਡੀ ਮੌੜ ਮੰਡੀ ਵਿੱਚ ਅੱਜ ਚੱਲ ਰਹੀ ਹੈ। ਤੇ ਇੱਕ ਵਾਰ ਫੇਰ ਅਸੀਂ ਇਸ ਗੱਲ ਨੂੰ ਦੁਹਰਾਉਂਦੇ ਹਾਂ ਵੀ ਜੇ ਇਹਨਾਂ ਹਾਲਾਤਾਂ ਨੂੰ ਨਾ ਸੁਧਾਰਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਮੰਡੀ ਵਾਸੀਆਂ ਨੂੰ ਨਾਲ ਲੈ ਕੇ, ਪ੍ਰੈਸ ਨੂੰ ਨਾਲ ਲੈ ਕੇ ਅਸੀਂ ਫੇਰ ਇੱਕ ਵਾਰੀ ਵਿਜ਼ਿਟ ਕਰਾਂਗੇ ਤੇ ਜੇ ਹਾਲਾਤ ਜਿਉਂ ਦੇ ਤਿਉਂ ਹੋਏ, ਫਿਰ ਕੋਈ ਜਿਹੜੇ ਅਗਲੇ ਕਦਮ ਨੇ ਉਹ ਕੜੇ ਕਦਮ ਲੈਣ ਲਈ ਅਸੀਂ ਮਜਬੂਰ ਹੋਵਾਂਗੇ, ਕਿਉਂਕਿ ਸਾਡਾ ਹੱਕ ਬਣਦਾ, ਅਸੀਂ ਵੋਟ ਦੇ ਕੇ ਇਹਨਾਂ ਨੂੰ ਰਾਜਗੱਦੀ ਤੇ ਬਿਠਾਇਆ, ਅਸੀਂ ਟੈਕਸ ਪੇਅਰ ਆਂਗੇ ਇਸ ਕੰਟਰੀ ਦੇ, ਇਸ ਪ੍ਰਦੇਸ਼ ਦੇ, ਇਸ ਜ਼ਿਲ੍ਹੇ ਦੇ। ਸੋ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੀ ਇਹ ਕੁੰਭਕਰਨੀ ਨੀਂਦ ਬੈਠੇ ਨੇ, ਇਹਨਾਂ ਨੂੰ ਅਫਸਰਾਂ ਨੂੰ ਇੱਥੋਂ ਜਾਂ ਤੇ ਬਦਲਿਆ ਜਾਵੇ ਜਾਂ ਇਹਨਾਂ ਦੇ ਖਿਲਾਫ ਕੋਈ ਵਿਭਾਗੀ ਜਾਂਚ ਕੀਤੀ ਜਾਵੇ। ਅਤੇ ਜਿਹੜਾ ਤੇਈ ਕਰੋੜ ਰੁਪਈਆ ਬਾਰ-ਬਾਰ ਜ਼ਿਕਰ ਆਉਂਦਾ ਵੀ ਤੇਈ ਕਰੋੜ ਰੁਪਈਆ ਲਾਇਆ ਗਿਆ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਉਹਦੀ ਵੀ ਇਨਕੁਆਇਰੀ ਦੀ ਮੰਗ ਕਰਦਾ ਮਾਣਯੋਗ ਮੁੱਖ ਮੰਤਰੀ ਤੋਂ ਤੇ ਵਿਜੀਲੈਂਸ ਤੋਂ ਕਿ ਉਹ ਤੇਈ ਕਰੋੜ ਰੁਪਈਏ ਦੀ ਜਿਹੜੀ ਹੈ ਇਨਕੁਆਇਰੀ ਕਰਕੇ, ਸਾਲ ਰਹਿ ਗਿਆ ਸਰਕਾਰ ਦਾ ਇੱਕ, ਤੇ ਲੋਕਾਂ ਦੇ ਮੂਹਰੇ ਉਹਨੂੰ ਪੇਸ਼ ਕੀਤਾ ਜਾਵੇ ਕਿ ਉਹ ਤੇਈ ਕਰੋੜ ਰੁਪਈਆ ਕਿੱਥੇ ਲੱਗਿਆ ਤੇ ਉਹਦੀ ਕੀ ਸਹੂਲਤ ਜਿਹੜੀ ਅੱਜ ਲੋਕ ਮਾਣ ਪਾ ਰਹੇ ਨੇ।